ਲੋਕ ਸਭਾ ਚੋਣਾਂ ਦੌਰਾਨ ਚੋਣ ਪ੍ਰਕਿਰਿਆ ਨੂੰ ਵਧੇਰੇ ਕੁਸ਼ਲ ਤੇ ਪਾਰਦਰਸ਼ੀ ਬਣਾਉਣ ਅਤੇ ਵੋਟਰਾਂ ਨੂੰ ਜਾਗਰੂਕ ਕਰਨ ਦੇ ਮੰਤਵ ਨਾਲ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਿਨ ਸੀ ਨੇ ਲੋਕਾਂ ਤੋਂ ਸੁਝਾਅ ਮੰਗੇ ਨੇ। ਮੁੱਖ ਚੋਣ ਅਧਿਕਾਰੀ ਨੇ ਵੋਟਰਾਂ ਨੂੰ ਇਸ ਵਾਰ 70 ਦੇ ਪਾਰ ਦੇ ਟੀਚੇ ਨੂੰ ਹਾਸਲ ਕਰਨ ਲਈ VOTING ਪ੍ਰਕਿਰਿਆ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕਰਦਿਆਂ ਚੋਣ ਜ਼ਾਬਤੇ ਦੀ ਕਿਸੇ ਵੀ ਤਰ੍ਹਾਂ ਦੀ ਉਲੰਘਣਾ ਸੰਬੰਧੀ ਕਮਿਸ਼ਨ ਨੂੰ ਸੀ ਵਿਜ਼ਲ ਐਪ ਰਾਹੀਂ ਰਿਪੋਰਟ ਕਰਨ ਦੀ ਸਲਾਹ ਦਿੱਤੀ ਹੈ।
2,13,000 ਦੇ ਆਸ-ਪਾਸ ਤੇ ਉਹਦੇ ਵਿੱਚ ਜੋ ਟੋਟਲ ਮੇਲਸ ਹੈ 1 ਕਰੋੜ 12 ਲੱਖ ਤੇ ਫੀਮੇਲ 1 ਕਰੋੜ 1 ਲੱਖ ਹੈ। ਤੇ 85%, 85 ਪਲੱਸ ਵੋਟਰਸ ਸਾਡੇ ਕੋਲ 1,90,000 ਦੇ ਆਸ-ਪਾਸ ਹੈ। ਤੇ NRI voters ਹੈ ਮੇਲ ਫੀਮੇਲ ਤੇ ਟੋਟਲ 1597 NRI voters ਹੈ। ਔਰ ਜੋ PWD voters ਹੈ, ਜੋ ਪਰਸਨ ਵਿਦ ਡਿਸੇਬਿਲਿਟੀਜ਼ ਹੈ, ਜਿਨ੍ਹਾਂ ਦੀ ਡਿਸੇਬਿਲਿਟੀ 40% ਤੋਂ ਵੱਧ ਹੈ, ਉਹ ਹੈ ਉਹ ਨਾਰਮਲੀ ਨੈਸ਼ਨਲ ਐਵਰੇਜ ਤੋਂ ਘੱਟ ਹੁੰਦੇ ਰਹੇ। ਤੇ ਹੁਣ ਇਸ ਵਾਰ ਅਸੀਂ ਇੱਕ ਨਾਰਾ ਦਿੱਤਾ ਹੈ ਕਿ ਇਸ ਵਾਰ 70 ਪਾਰ, ਤੋਂ ਸਾਡੀ ਜੋ ਪੋਲਿੰਗ ਪਰਸੈਂਟੇਜ ਹੈ ਉਹ ਅਸੀਂ ਕੋਸ਼ਿਸ਼ ਕਰ ਰਹੇ ਕਿ 70% ਤੋਂ ਵੱਧ ਹੋ ਜਾਏ, ਨੈਸ਼ਨਲ ਐਵਰੇਜ ਤੋਂ ਵੱਧ ਹੋ ਜਾਏ। ਤੇ ਉਹਦੇ ਵਾਸਤੇ ਅਸੀਂ ਟਰਨਆਊਟ ਇੰਪਲੀਮੈਂਟੇਸ਼ਨ ਪਲਾਨ ਬਣਾਇਆ ਹੈ। ਤੇ ਟਰਨਆਊਟ ਇੰਪਲੀਮੈਂਟੇਸ਼ਨ ਪਲਾਨ ਦੇ ਵਿੱਚ ਬੂਥ ਲੈਵਲ ਤੇ ਜਾ ਕੇ ਅਸੀਂ ਕੋਸ਼ਿਸ਼ ਇਹੀ ਕਰ ਰਹੇ ਕਿ ਲੋਕਾਂ ਨੂੰ ਅਵੇਅਰਨੈਸ ਕ੍ਰੀਏਟ ਕੀਤੀ ਜਾਵੇ।